ਜੇ ਧਾਰਮਿਕ ਗੁਰੂ ਇਹ ਬਿਆਨ ਨਹੀਂ ਦੇਣਗੇ ਵੀ ਜਿਹੜਾ ਬੰਦਾ ਹਲੇ ਤੱਕ ਸਜ਼ਾ ਨਹੀਂ ਹੋਇਆ ਉਹ ਬੇਗੁਨਾਹ ਆ, ਤੇ ਕੌਣ ਦੇਗਾ? ਧਾਰਮਿਕ ਗੁਰੂਆਂ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਉਹ ਆਪਣੀ ਜ਼ਿੰਮੇਵਾਰੀ ਮਹਿਸੂਸ ਕਰਨ। ਉਹ ਗਏ ਉੱਥੇ, ਇਹ ਛਟਪਟਾ ਗਏ, ਛੋਟੇ ਦਿਲ ਦੇ ਲੋਕ ਨੇ, ਇਹਨਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ ਪੁਲਿਸ ਦਾ, ਇਹਨਾਂ ਨੂੰ ਪੁਲਿਸ ਪ੍ਰੋਸੀਕਿਊਸ਼ਨ ਦਾ ਕੰਮ ਕਰਨਾ ਚਾਹੀਦਾ, ਇਹ ਜੁਡੀਸ਼ਰੀ ਦਾ ਕੰਮ ਨਾ ਕਰਨ। ਕਿ ਯਾਰ ਲੰਗਰ ਅਸੀਂ ਦੁਨੀਆ ਨੂੰ ਛਕਾਉਂਦੇ ਆ ਤੇ ਤੁਸੀਂ ਟੈਂਟ ਸਿਟੀ ਦੇ ਵਿੱਚ ਕਹਿੰਦੇ ਬਾਰਾਂ ਸੌ ਰੁਪਏ ਦੀ ਥਾਲੀ ਹੋ ਗਈ, ਕੀ ਕਰਨ ਲੱਗੇ ਹੋ? ਪੈਸਾ ਬਰਬਾਦ ਕਿਉਂ ਕਰ ਰਹੇ ਹੋ? ਧਿਆਨ ਨਹੀਂ। ਸੋ ਇਹ ਜਿਹੜੀ ਸਟੇਟ ਹੈ ਇਹਨੂੰ ਐਗਰੀਕਲਚਰ ਰਿਸਰਚ ਵਾਸਤੇ, ਐਗਰੀਕਲਚਰ ਡਿਵੈਲਪਮੈਂਟ ਵਾਸਤੇ ਕੇਂਦਰ ਸਰਕਾਰ ਨਾਲ ਤਾਲਮੇਲ ਕਰਕੇ ਵੱਧ ਤੋਂ ਵੱਧ ਇਨਫਰਾਸਟ੍ਰਕਚਰ ਕ੍ਰੀਏਟ ਕਰਨਾ ਚਾਹੀਦਾ। ਤੇ ਐਗਰੀਕਲਚਰ ਤਾਂ ਐਸੀ ਚੀਜ਼ ਹੈ ਜਿਹਦੇ 'ਚ ਹੁਣ ਹੋਰ ਹਾਲਾਤ ਕੀ ਬਣ ਰਹੇ ਆ ਕਿ ਜਿਹੜਾ ਜਿੰਨੀ ਆਬਾਦੀ ਵੱਧ ਰਹੀ ਹੈ, ਸ਼ਾਇਦ ਧਰਤੀ ਇੰਨਾ ਕੁਝ ਪੈਦਾ ਨਾ ਕਰ ਸਕੇ ਜਿੰਨਾ ਸਮੁੰਦਰ ਦੇ ਜਲ 'ਚ ਵੀ, ਪਾਣੀ ਦੇ ਵਿੱਚ ਵੀ ਫੂਡ ਪੈਦਾ ਹੋਣਾ ਹੈ। ਤੇ ਸਾਡੇ ਤਾਂ ਇੱਥੇ ਸਤਲੁਜ, ਬਿਆਸ, ਰਾਵੀ ਦਰਿਆ ਵਗਦੇ ਆ। ਅਸੀਂ ਆਪਣੀ ਇਹ ਜਿਹੜਾ ਵਾਟਰ ਸੋਰਸਸ ਹੈ ਇਹਦੇ 'ਚ ਐਗਰੀਕਲਚਰ ਪ੍ਰਮੋਟ ਕਰਨ ਲਈ ਕੀ ਕਰ ਰਹੇ ਹਾਂ?
ਅੱਛਾ, ਕੱਲ ਰਾਧਾ ਸੁਆਮੀ ਬਾਬਾ ਜੀ ਵੱਲੋਂ ਬਿਆਨ ਦਿੱਤਾ ਗਿਆ ਕਿ ਬਿਕਰਮ ਮਜੀਠੀਆ ਤੇ ਲੱਗੇ ਆਰੋਪ ਗਲਤ ਨੇ। ਇਹ ਲੱਗਦਾ ਕਿ ਧਾਰਮਿਕ ਜਿਹੜੇ ਗੁਰੂ ਨੇ ਉਹਨਾਂ ਨੂੰ ਇਹੋ ਜਿਹੇ ਬਿਆਨ ਤੋਂ ਬਚਣਾ ਚਾਹੀਦਾ?
ਜੇ ਧਾਰਮਿਕ ਗੁਰੂ ਇਹ ਬਿਆਨ ਨਹੀਂ ਦੇਣਗੇ ਵੀ ਜਿਹੜਾ ਬੰਦਾ ਹਲੇ ਤੱਕ ਸਜ਼ਾ ਨਹੀਂ ਹੋਇਆ ਉਹ ਬੇਗੁਨਾਹ ਆ, ਤੇ ਕੌਣ ਦੇਗਾ? ਧਾਰਮਿਕ ਗੁਰੂਆਂ ਦੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕਿ ਉਹ ਆਪਣੀ ਜ਼ਿੰਮੇਵਾਰੀ ਮਹਿਸੂਸ ਕਰਨ। ਉਹ ਗਏ ਉੱਥੇ, ਹਲੇ ਤਾਂ ਜਿਹੜਾ ਬਿਕਰਮ ਮਜੀਠੀਆ ਹੈ ਕੋਈ ਵੀ ਦੋਸ਼ ਉਹਦੇ ਤੇ ਲੱਗੇ, ਹਲੇ ਤਾਂ ਪੁਲਿਸ ਨੇ ਲਾਏ ਆ, ਜੁਡੀਸ਼ਰੀ ਨੇ ਸੁਣਵਾਈ ਕਰਨੀ ਹੈ, ਜੁਡੀਸ਼ਰੀ ਨੇ ਬੇਲ ਦਿੱਤੀ ਹੈ ਔਰ ਹਲੇ ਤਾਂ ਉਹ ਕਨਵਿਕਟ ਹੋਏ ਹੀ ਨਹੀਂ, ਤੇ ਉਹਨਾਂ ਨੇ ਗੱਲ ਕਿਹੜੀ ਮਾੜੀ ਕਰ ਦਿੱਤੀ? ਇਹ ਛਟਪਟਾ ਗਏ, ਛੋਟੇ ਦਿਲ ਦੇ ਲੋਕ ਨੇ, ਇਹਨਾਂ ਨੂੰ ਆਪਣਾ ਕੰਮ ਕਰਨਾ ਚਾਹੀਦਾ ਪੁਲਿਸ ਦਾ, ਇਹਨਾਂ ਨੂੰ ਪੁਲਿਸ ਪ੍ਰੋਸੀਕਿਊਸ਼ਨ ਦਾ ਕੰਮ ਕਰਨਾ ਚਾਹੀਦਾ, ਇਹ ਜੁਡੀਸ਼ਰੀ ਦਾ ਕੰਮ ਨਾ ਕਰਨ। ਇਹ ਨਾ ਕਹਿਣ ਕਿ ਕਨਵਿਕਟ ਹੋ ਗਿਆ ਉਹਨੂੰ ਸਜ਼ਾ ਮਿਲ ਗਈ।
ਅੱਛਾ, ਅਮਿਤ ਸ਼ਾਹ ਦਾ ਸੂਤਰਾਂ ਤੋਂ ਚੱਲ ਰਿਹਾ ਖਬਰਾਂ ਵੀ ਅਮਿਤ ਸ਼ਾਹ ਫਰਵਰੀ ਦੇ ਵਿੱਚ ਪੰਜਾਬ ਆ ਨੇ, ਰੋਪੜ ਆ ਸਕਦੇ ਨੇ, ਕਿਉਂਕਿ ਤੁਸੀਂ ਨਜ਼ਦੀਕ ਹੋ ਅਮਿਤ ਸ਼ਾਹ ਨਰਿੰਦਰ ਮੋਦੀ ਦੇ।
ਹਲੇ ਕੋਈ ਫੈਸਲਾ ਨਹੀਂ ਹੋਇਆ, ਨਾ ਕੋਈ ਡੇਟ ਫਿਕਸ ਹੋਈ ਹੈ। ਹੁਣ ਸਾਡੇ ਸਾਰੇ ਲੀਡਰ ਆਉਂਦੇ ਆ, ਹੋਰ ਵੀ ਆਉਣਗੇ। ਇਹ ਗੁਰੂ ਕੀ ਨਗਰੀ ਹੈ, ਇੱਥੇ ਵੀ ਹਰ ਇੱਕ ਨੂੰ ਆਉਣਾ ਚੰਗਾ ਲੱਗੇਗਾ ਤੇ ਅਸੀਂ ਤਾਂ ਚਾਹਾਂਗੇ ਕਿ ਉਹ ਵੀ ਇੱਥੇ ਆਉਣ ਤੇ ਆ ਕੇ ਸਾਡੀ ਡਿਵੈਲਪਮੈਂਟ ਵਾਲੇ ਪਾਸੇ, ਸਾਡੀ ਇਹ ਗੁਰੂ ਦੀ ਨਗਰੀ ਜਿਹੜੀ ਹੈ ਇੱਥੇ ਇੰਨਾ ਕੁ ਇਨਫਰਾਸਟ੍ਰਕਚਰ ਬਣਾ ਦਈਏ ਕਿ ਸਾਨੂੰ ਟੈਂਟ ਸਿਟੀ ਬਣਾ ਕੇ, ਮੈਂ ਤਾਂ ਪਹਿਲੀ ਵਾਰੀ, ਮੈਂ ਕਹਿਣਾ ਤਾਂ ਨਹੀਂ ਚਾਹੀਦਾ, ਤੁਸੀਂ ਸਵਾਲ ਪੁੱਛ ਲਿਆ ਕਿ ਯਾਰ ਲੰਗਰ ਅਸੀਂ ਦੁਨੀਆ ਨੂੰ ਛਕਾਉਂਦੇ ਆ ਤੇ ਤੁਸੀਂ ਟੈਂਟ ਸਿਟੀ ਦੇ ਵਿੱਚ ਕਹਿੰਦੇ ਬਾਰਾਂ ਸੌ ਰੁਪਏ ਦੀ ਥਾਲੀ ਹੋ ਗਈ, ਕੀ ਕਰਨ ਲੱਗੇ ਹੋ? ਪੈਸਾ ਬਰਬਾਦ ਕਿਉਂ ਕਰ ਰਹੇ ਹੋ? ਜਿਹੜਾ ਇੱਥੇ ਇਨਫਰਾਸਟ੍ਰਕਚਰ, ਅੱਜ ਅਨੰਦਪੁਰ ਸਾਹਿਬ 'ਚ ਇੱਕ ਫਾਈਵ ਸਟਾਰ ਹੋਟਲ ਨਹੀਂ ਹੈਗਾ, ਕਿੱਥੋਂ ਲੋਕ ਆਉਣਗੇ? ਸਾਡੇ ਜਲੰਧਰ ਰੋਪੜ 'ਚ ਫਾਈਵ ਸਟਾਰ ਹੋਟਲ ਨਹੀਂ ਹੈਗਾ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਸਾਡੇ ਚਮਕੌਰ ਸਾਹਿਬ ਕੀ ਇਨਫਰਾਸਟ੍ਰਕਚਰ ਬਣਿਆ? ਕੋਈ ਕੰਮ ਹੋਇਆ ਨਹੀਂ ਹੈਗਾ। ਆਉਣਗੇ, ਅਸੀਂ ਇਹ ਸਾਰੀਆਂ ਪ੍ਰਪੋਜ਼ਲਾਂ ਬਣਾ ਕੇ, ਮੈਨੂੰ ਤਾਂ ਸਭ ਤੋਂ ਵੱਡਾ ਦੁੱਖ ਹੈ, ਇੱਥੇ ਖੜੇ ਆ ਕਿ ਮਹਾਰਾਜਾ ਰਣਜੀਤ ਸਿੰਘ ਦਾ ਪਾਰਕ ਇੱਥੇ ਹੈ ਤੇ ਮੇਰੀ ਵਾਈਫ ਵੀ ਮੈਨੂੰ ਕਹਿ ਰਹੀ ਸੀ ਵੀ ਉਹ ਲੱਤ ਟੁੱਟੀ ਹੋਈ ਆ ਉਹਨਾਂ ਦੇ ਘੋੜੇ ਦੀ, ਜਿਹੜੀ ਆ ਉਹ ਰਕਾਬ ਦੀ, ਉਹੀ ਤੁਸੀਂ ਠੀਕ ਕਰਾ ਦਿਓ। ਸੋ ਅਸੀਂ, ਸਾਡੀ ਸ਼ਾਨ ਹੈ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ, ਤੇ ਉਹਨਾਂ ਦਾ ਵੀ ਇੱਥੇ ਕੋਈ ਕਿਸੇ ਨੇ ਲੁੱਕ ਆਫਟਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਬੜੀ ਵੱਡੀ ਦੁੱਖ ਦੀ ਗੱਲ ਹੈ। ਸੋ ਅਸੀਂ ਚਾਹਾਂਗੇ ਕਿ ਇੱਥੇ ਵਿਕਾਸ ਆਵੇ ਔਰ ਵਿਕਾਸ ਤੇ ਮੋਹਰੀ ਲੱਗਣ। ਪਹਿਲੀ ਗੱਲ ਹੈ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਹੋਣੀ ਚਾਹੀਦੀ ਹੈ, ਲੋਕਾਂ ਦੇ ਡਰ ਦਾ ਮਾਹੌਲ ਖਤਮ।